ਸਤੌਜ ਵਾਲਾ ਇੱਥੇ ਆਇਆ ਸੀਗਾ ਰਾਮਪੁਰੇ, ਉਹ ਪੁਲ ਦਾ ਉਦਘਾਟਨ ਕਰਕੇ ਗਿਆ। ਉਹ 6 ਸਾਲ 7 ਸਾਲ ਪਹਿਲਾਂ ਪੁਲ ਬਣਨਾ ਸ਼ੁਰੂ ਹੋਇਆ, ਸਰਕਾਰ ਸੀ ਕਾਂਗਰਸ ਦੀ, ਪ੍ਰੋਜੈਕਟ ਉਹ ਲੈ ਕੇ ਆਏ, ਇਹ ਕਹਿੰਦੇ ਅਸੀਂ ਬਣਾਤਾ ਜੀ। ਚਲੋ ਜੀ, ਆਪਾਂ ਨੀਂਹ ਪੱਥਰ ਰੱਖਤਾ, ਉੱਤੇ ਲਿਖਤਾ ਭਗਵੰਤ ਮਾਨ ਨੇ ਉਦਘਾਟਨ ਕਰਕੇ ਪੁਲ ਬਣਾਤਾ ਜੀ। ਨਾ ਲਿਆ ਨਾ ਦਿੱਤਾ, ਨਾ ਬਣਾਇਆ, ਨਾ ਲੈਣਾ ਨਾ ਦੇਣਾ। ਉੱਥੇ 3 ਮਿੰਟ ਸਤੌਜ ਵਾਲਾ ਇੱਕ ਪੱਤਰਕਾਰ ਦੀ ਬੋਲੀ ਗਿਆ। ਹੱਦ ਹੋ ਗਈ। ਲੈਵਲ ਦੇਖ ਲਓ, ਪੱਧਰ ਦੇਖ ਲਓ ਮੁੱਖ ਮੰਤਰੀ ਦਾ। ਇੱਕ ਛੋਟੇ ਜਿਹੇ ਪੱਤਰਕਾਰ ਦੇ 3 ਮਿੰਟ ਲਾ ਕੇ ਗਿਆ ਵੀ ਉਹ ਐਂ ਕਰਦੇ ਆ, ਉਹ ਐਂ ਕਹਿੰਦੇ ਆ, ਉਹ ਕੁਰਸੀਆਂ ਦੀ ਗੱਲ ਕਰਦੇ ਆ, ਉਹ ਟੈਂਟ ਦੀ ਗੱਲ ਕਰਦੇ ਆ, ਉਹ ਦਿੱਲੀ ਤੋਂ ਟੈਂਟ ਆਉਂਦਾ, ਕੁਰਸੀਆਂ ਦਿੱਲੀ ਤੋਂ ਆਉਂਦੀਆਂ ਨੇ। ਇਹਦੇ ਕੋਲੇ ਚੁਟਕਲੇ, ਉਹਨੂੰ ਨਿੰਦ ਲਿਆ, ਬਾਦਲਾਂ ਨੂੰ ਭੰਡ ਲਿਆ, ਕਾਂਗਰਸ ਨੂੰ ਭੰਡ ਲਿਆ, ਫਲਾਨਾ ਬਾਦਲ ਐਂ ਕਰਦਾ, ਅਸੀਂ ਚੱਕ ਕੇ ਮਜੀਠੀਆ ਅੰਦਰ ਦੇਤਾ, ਅਸੀਂ ਐਂ ਕਰਦੇ ਆ, ਅਸੀਂ ਆਮ ਘਰਾਂ ਦੇ ਮੁੰਡੇ, ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੇ। ਇਹ ਚਿੱਟਾ ਜਦੋਂ ਵਿਕਦਾ ਸੀ, ਚਿੱਟੇ ਦੇ ਖਿਲਾਫ ਕਿਉਂ ਨਹੀਂ ਬੋਲੇ? ਹੁਣ ਤੂੰ ਰੋਕਦਾ ਚਿੱਟਾ? ਹੱਥ ਠੋਕਾ ਬਣ ਗਿਆ ਭਗਵੰਤ ਸਿਆਂ, ਹੱਥ ਠੋਕਾ ਬਣ ਗਿਆ। ਨਾ ਪੰਜਾਬ ਨੂੰ ਬਰਬਾਦ ਕਰ, ਨਾ ਬਰਬਾਦ ਕਰ ਪੰਜਾਬ ਨੂੰ, ਤੂੰ ਤਬਾਹ ਕਰ ਰਿਹਾ ਪੰਜਾਬ ਨੂੰ। ਅੱਜ ਤੂੰ ਕਹਿ ਰਿਹਾ ਸੀ, ਮੈਂ ਤੇਰਾ ਭਾਸ਼ਣ ਸੁਣਿਆ ਰਾਮਪੁਰੇ ਵਾਲਾ, ਤੂੰ ਕਹਿ ਰਿਹਾ ਸੀ ਕਿ ਜਦੋਂ ਪੰਜਾਬ ਲੀਹ ਤੇ ਚੜ੍ਹ ਰਿਹਾ ਸੀ ਨਾ, ਤੇ ਕੁਝ ਲੋਕ ਰੌਲਾ ਪਾਉਂਦੇ ਸੀ ਵੀ ਪੰਜਾਬ ਲੀਹ ਤੇ ਨਾ ਚੜ੍ਹਦੇ, ਸਾਨੂੰ ਰੋਕ ਰਹੇ ਸੀ। ਤੈਨੂੰ ਲੀਹ ਤੇ ਨਹੀਂ ਤੂੰ ਪੰਜਾਬ ਨੂੰ ਚਾੜ੍ਹ ਰਿਹਾ, ਤੂੰ ਲੀਹ ਤੋਂ ਲਾਹ ਰਿਹਾ ਪੰਜਾਬ ਨੂੰ, ਤੂੰ ਬਰਬਾਦ ਕਰ ਰਿਹਾ, ਤੂੰ ਪੰਜਾਬ ਨੂੰ ਵੇਚ ਰਿਹਾ, ਦਿੱਲੀ ਵਾਲੇ ਲੁਟੇਰਿਆਂ ਦੇ ਹੱਥ ਵੇਚ ਰਿਹਾ। ਤੇਰੇ ਸਿਸੋਦੀਏ ਵਰਗੇ ਆ, ਤੇਰੇ ਸੰਜੇ ਵਰਗੇ, ਤੇਰੇ ਕੇਜਰੀਵਾਲ ਵਰਗੇ ਲੁੱਟ ਰਹੇ ਆ ਪੰਜਾਬ ਨੂੰ, ਦੋਨੇ ਹੱਥੀਂ ਲੁੱਟ ਰਹੇ ਆ ਪੰਜਾਬ ਨੂੰ। ਬਿਹਾਰ ਦੀਆਂ ਵੋਟਾਂ ਦੇ ਵਿੱਚ ਆ ਜਿੰਨੇ ਬੰਦੇ ਤੁਸੀਂ ਖੜ੍ਹੇ ਕੀਤੇ ਆ, ਪੰਜੀ ਪੰਜੀ ਜਿਹੜੀ ਉੱਥੇ ਖਰਚ ਹੋਣਾ ਹੈ, ਤੁਹਾਡਾ ਕਰੋੜਾਂ ਰੁਪਈਆ, ਅਰਬਾਂ ਰੁਪਈਆ ਖਰਚ ਆਉਣਾ ਬਿਹਾਰ ਦੀਆਂ ਵੋਟਾਂ 'ਚ, ਉਹ ਸਾਰਾ ਪੈਸਾ ਪੰਜਾਬ 'ਚੋਂ ਜਾਣਾ ਹੈ। ਐਂ ਤੁਸੀਂ ਪੰਜਾਬ ਦੀਆਂ ਕੀਮਤੀ ਜ਼ਮੀਨਾਂ, ਬੇਸ਼ਕੀਮਤੀ ਜ਼ਮੀਨਾਂ ਵੇਚ ਕੇ ਪੈਸਾ ਉੱਥੇ ਲਾਉਣਾ। ਪੰਜਾਬ ਦੇ ਲੋਕੋ ਜਾਗ ਜਾਓ।